ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਦੇਸ਼ ਦਾ ਰਾਜਾ ਜੋ ਕਿ ਬਹੁਤ ਪਰ ਉਪਕਾਰ ਦੇ ਕੰਮ ਕਰਦਾ ਸੀ, ਬੜਾ ਹੀ ਨੇਕ ਦਿਲ ਰਾਜਾ ਜੋ ਕਿ ਦੁਖੀ ਬੰਦੇ ਦੇ ਦੁੱਖ ਨੂੰ ਨਹੀਂ ਦੇਖ ਸਕਦਾ। ਉਹਨੂੰ ਅੰਦਰੋਂ ਇੱਕ ਪ੍ਰੇਰਨਾ ਮਿਲਦੀ ਸੀ ਭਲਾ ਕਰਨ ਦੀ। ਇਸ ਕਰਕੇ ਉਹ ਕਦੇ ਵੀ ਆਪਣੇ ਰਾਜ ਭਾਗ ਦੇ ਸੁੱਖ ਦੇ ਵਿੱਚ ਵਿਅਸਤ ਨਹੀਂ ਹੋਇਆ। ਉਹ ਹਰ ਵੇਲੇ ਆਪਣੀ ਪਰਜਾ ਦੀ ਚਿੰਤਾ ਕਰਦਾ ਅਤੇ ਭੇਸ ਬਦਲ ਕੇ ਆਪਣੀ ਪਰਜਾ ਦਾ ਹਾਲ ਚਾਲ ਪੁੱਛਦਾ ਹੀ ਰਹਿੰਦਾ ਸੀ। ਜੇਕਰ ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਉਸ ਦੀ ਲੋੜ ਨੂੰ ਉਹ ਪੂਰਾ ਕਰਦਾ। ਅਕਸਰ ਹੀ ਰਾਜਾ ਭੇਸ ਬਦਲ ਕੇ ਬਜ਼ੁਰਗਾਂ ਦੀ, ਕਿਸੇ ਕਮਜ਼ੋਰ ਦੀ ਮਦਦ ਆਪਣੇ ਹੱਥੀਂ ਵੀ ਕਰਦਾ ਰਹਿੰਦਾ। ਪਰ ਕਹਿੰਦੇ ਇਹ ਗੱਲ ਰਾਜੇ ਦੀ ਰਾਣੀ ਨੂੰ ਬਿਲਕੁਲ ਨਹੀਂ ਸੀ ਪਸੰਦ। ਰਾਣੀ ਅਕਸਰ ਆਪਣੇ ਰਾਜੇ ਦੇ ਨਾਲ ਇਹ ਸ਼ਿਕਾਇਤ ਕਰਦੀ ਕਿ ਤੁਸੀਂ ਕਿਸ ਤਰ੍ਹਾਂ ਦੇ ਰਾਜੇ ਹੋ, ਮੈਂ ਤਾਂ ਤੁਹਾਡੇ ਵਰਗਾ ਰਾਜਾ ਪਹਿਲਾਂ ਕਦੇ ਨਹੀਂ ਦੇਖਿਆ। ਮੈਂ ਵੀ ਇੱਕ ਰਾਜੇ ਦੀ ਧੀ ਹਾਂ, ਮੇਰੇ ਪਿਤਾ ਜੀ ਦੇ ਰਾਜ ਦੇ ਵਿੱਚ ਵੀ ਪਰਜਾ ਸੌਖੀ ਆ, ਮੇਰੇ ਪਿਤਾ ਜੀ ਵੀ ਆਪਣੀ ਪਰਜਾ ਦਾ ਪੂਰਾ ਖਿਆਲ ਰੱਖਦੇ ਨੇ, ਪਰ ਤੁਹਾਡੇ ਵਾਂਗ ਨਹੀਂ। ਤੁਹਾਡੇ ਕੋਲ ਇੰਨੇ ਸੈਨਿਕ ਨੇ, ਇੰਨੇ ਸਿਪਾਹੀ ਨੇ, ਜੇਕਰ ਤੁਸੀਂ ਆਪਣੀ ਪਰਜਾ ਦੀ ਮਦਦ ਕਰਨਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਸੈਨਿਕਾਂ ਸਿਪਾਹੀਆਂ ਦੇ ਰਾਹੀਂ ਵੀ ਕਰਵਾ ਸਕਦੇ ਹੋ। ਤੁਹਾਨੂੰ ਆਪ ਖੁਦ ਹੱਥੀਂ ਜਾ ਕੇ ਉਹਨਾਂ ਦੇ ਕੰਮ ਕਰਨ ਦੀ ਕੀ ਲੋੜ ਹੁੰਦੀ ਆ? ਬਾਕੀ ਦੂਸਰੀ ਗੱਲ ਇਹ ਵੀ ਤੁਹਾਡੀ ਪਰਜਾ ਨੂੰ ਪਤਾ ਹੀ ਨਹੀਂ ਆ ਵੀ ਸਾਡਾ ਰਾਜਾ ਸਾਡੇ ਬਾਰੇ ਇੰਨਾ ਸੋਚਦਾ ਏ, ਇੰਨਾ ਖਿਆਲ ਰੱਖਦਾ ਏ, ਫਿਰ ਤੁਹਾਡਾ ਉਹਨਾਂ ਦੇ ਲਈ ਇੰਨੀ ਫਿਕਰ, ਇੰਨੀ ਚਿੰਤਾ ਕਰਨ ਦਾ ਕੀ ਫਾਇਦਾ, ਉਹਨਾਂ ਦੇ ਲਈ ਇੰਨਾ ਕੰਮ ਕਰਨ ਦਾ ਕੀ ਫਾਇਦਾ? ਜਾਂ ਤਾਂ ਉਹਨਾਂ ਨੂੰ ਪਤਾ ਹੋਵੇ ਕਿ ਇਹ ਸਾਰੇ ਕੰਮ ਸਾਡਾ ਰਾਜਾ ਕਰ ਰਿਹਾ ਏ। ਕਹਿੰਦੇ ਰਾਜੇ ਨੇ ਆਪਣੀ ਰਾਣੀ ਨੂੰ ਬਹੁਤ ਵਾਰ ਸਮਝਾਉਣਾ ਕਿ ਰਾਣੀ, ਇਹ ਜੋ ਵੀ ਮੈਂ ਪਰ ਉਪਕਾਰ ਦੇ ਕੰਮ ਕਰਦਾ ਏ, ਦੀਨ ਦੁਖੀਆਂ ਦੀ ਮਦਦ ਕਰਦਾ ਏ, ਇਹ ਮੈਂ ਆਪਣੀ ਪ੍ਰਸ਼ੰਸਾ, ਆਪਣੀ ਵਡਿਆਈ ਦੇ ਲਈ ਨਹੀਂ ਕਰਦਾ। ਇਹ ਕਰਨਾ ਮੈਨੂੰ ਚੰਗਾ ਲੱਗਦਾ ਹੈ, ਮੈਨੂੰ ਅੰਦਰੋਂ ਪ੍ਰੇਰਨਾ ਮਿਲਦੀ ਆ, ਇਹ ਕੰਮ ਕਰਕੇ ਮੈਨੂੰ ਅੰਦਰੋਂ ਬਹੁਤ ਖੁਸ਼ੀ ਹੁੰਦੀ ਆ, ਮੈਂ ਇਸ ਕਰਕੇ ਕਰਦਾ ਹਾਂ। ਮੈਂ ਪਰਜਾ ਲਈ ਨਹੀਂ ਕਰਦਾ, ਆਪਣੇ ਅੰਦਰ ਦੀ ਖੁਸ਼ੀ ਲਈ ਕਰਦਾ ਹਾਂ। ਪਰ ਕਹਿੰਦੇ ਰਾਣੀ ਇਸ ਗੱਲ ਤੋਂ ਰਾਜੇ ਨੂੰ ਬਹੁਤ ਟੋਕਦੀ ਰਹਿੰਦੀ। ਕਹਿੰਦੇ ਇੱਕ ਦਿਨ ਰਾਜਾ ਇਸੇ ਤਰ੍ਹਾਂ ਭੇਸ ਬਦਲ ਕੇ ਆਪਣੀ ਪਰਜਾ ਦਾ ਹਾਲ ਚਾਲ ਪੁੱਛਣ ਦੇ ਲਈ ਚੱਲਿਆ ਸੀ। ਤਾਂ ਰਾਜੇ ਨੇ ਮਨ ਵਿੱਚ ਸੋਚਿਆ ਵੀ ਕਿਉਂ ਨਾ ਅੱਜ ਆਪਣੀ ਰਾਣੀ ਨੂੰ ਨਾਲ ਲੈ ਕੇ ਜਾਵਾਂ, ਕਿਉਂਕਿ ਇਹਨੂੰ ਵੀ ਪਤਾ ਲੱਗੇ ਵੀ ਪਰਉਪਕਾਰ ਦਾ ਕੰਮ ਕਰਕੇ, ਦਾਨ ਪੁੰਨ ਕਰਕੇ ਕਿੰਨਾ ਚੰਗਾ ਲੱਗਦਾ ਹੈ। ਕਹਿੰਦੇ ਰਾਜੇ ਨੇ ਆਪਣੀ ਰਾਣੀ ਨੂੰ ਕਿਹਾ ਵੀ ਰਾਣੀ, ਅੱਜ ਤੂੰ ਵੀ ਮੇਰੇ ਨਾਲ ਚੱਲ। ਕਹਿੰਦੇ ਰਾਣੀ ਨੇ ਕਿਹਾ ਵੀ ਨਹੀਂ, ਘਰ ਦੇ ਵਿੱਚੋਂ ਇੱਕ ਹੀ ਕਾਫੀ ਆ, ਪਹਿਲਾਂ ਤਾਂ ਤੁਸੀਂ ਇਹ ਕੰਮ ਕਰਨੋਂ ਨਹੀਂ ਹਟਦੇ, ਹੁਣ ਤੁਸੀਂ ਮੈਨੂੰ ਵੀ ਨਾਲ ਲਿਜਾਣਾ ਸ਼ੁਰੂ ਕਰ ਦਿੱਤਾ। ਰਾਜੇ ਨੇ ਕਿਹਾ ਕਿ ਨਹੀਂ ਰਾਣੀ, ਮੈਂ ਸਿਰਫ ਤੈਨੂੰ ਇਹ ਦਿਖਾਉਣਾ ਚਾਹੁੰਦਾ ਹਾਂ ਕਿ ਹੱਥੀਂ ਮਦਦ ਕਰਕੇ ਆਪਣੇ ਮਨ ਨੂੰ ਕਿੰਨੀ ਖੁਸ਼ੀ ਮਿਲਦੀ ਆ, ਇਹ ਅਨੁਭਵ, ਇਹ ਅਹਿਸਾਸ ਤੂੰ ਵੀ ਕਰੇ। ਕਹਿੰਦੇ ਪਹਿਲਾਂ ਤਾਂ ਰਾਣੀ ਨਾ ਮੰਨੀ, ਫਿਰ ਰਾਣੀ ਨੇ ਮਨ ਦੇ ਵਿੱਚ ਸੋਚਿਆ ਵੀ ਚਲੋ ਰਾਜਾ ਇੰਨਾ ਕਹਿ ਰਿਹਾ ਹੈ, ਕਿਉਂਕਿ ਉਹਦਾ ਰਾਜਾ ਰਾਣੀ ਨੂੰ ਬਹੁਤ ਪਿਆਰ ਕਰਦਾ ਸੀ, ਹਰ ਗੱਲ ਰਾਣੀ ਦੀ ਮੰਨਦਾ ਸੀ, ਤਾਂ ਰਾਣੀ ਵੀ ਦਿਲੋਂ ਹੀ ਆਪਣੇ ਰਾਜੇ ਦਾ ਸਤਿਕਾਰ ਕਰਦੀ ਸੀ। ਬਸ ਇਸੇ ਗੱਲ ਤੋਂ ਥੋੜ੍ਹੀ ਜਿਹੀ ਨਾਰਾਜ਼ ਰਹਿੰਦੀ ਸੀ ਕਿ ਰਾਜਾ ਆਪਣੀ ਪਰਜਾ ਦੀ ਬਹੁਤੀ ਚਿੰਤਾ ਕਰਦਾ ਏ, ਇਹ ਖੁਦ ਆਰਾਮ ਕਿਉਂ ਨਹੀਂ ਕਰਦਾ। ਕਹਿੰਦੇ ਫਿਰ ਜਦੋਂ ਰਾਜੇ ਨੇ ਬਹੁਤਾ ਹੀ ਰਾਣੀ ਨੂੰ ਕਿਹਾ ਤਾਂ ਰਾਣੀ ਰਾਜੇ ਦੇ ਨਾਲ ਚਲੇਗੀ ਵੀ ਚਲੋ ਅੱਜ ਮੈਂ ਵੀ ਦੇਖ ਕੇ ਆਉਣੀ ਆ ਵੀ ਕਿੰਨਾ ਕੁ ਆਨੰਦ ਆ ਇਸ ਕੰਮ ਦੇ ਵਿੱਚ। ਕਹਿੰਦੇ ਦੋਨਾਂ ਨੇ ਭੇਸ ਬਦਲ ਲਿਆ, ਆਪਣੀ ਪਰਜਾ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ। ਪਰਜਾ ਦਾ ਦੁੱਖ ਸੁੱਖ ਪੁੱਛਿਆ, ਜਿਹਨੂੰ ਵੀ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਤਾਂ ਉਹਦੀ ਲੋੜ ਨੂੰ ਪੂਰੀ ਕਰ ਦਿੱਤਾ ਜਾਂਦਾ, ਕਿਉਂਕਿ ਰਾਜਾ ਜਦੋਂ ਵੀ ਘਰੋਂ ਭੇਸ ਬਦਲ ਕੇ ਜਾਂਦਾ ਸੀ ਆਪਣੇ ਨਾਲ ਇੱਕ ਥੈਲਾ ਲੈ ਕੇ ਜਾਂਦਾ, ਉਹਦੇ ਵਿੱਚ ਕੁਝ ਨਾ ਕੁਝ ਪੈਸੇ ਰੱਖ ਲੈਂਦਾ, ਕੁਝ ਖਾਣ ਪੀਣ ਦੀਆਂ ਚੀਜ਼ਾਂ ਵੀ ਰੱਖ ਲੈਂਦਾ ਵੀ ਚਲੋ ਕੀ ਪਤਾ ਕਿਸ ਨੂੰ ਕਿਸ ਚੀਜ਼ ਦੀ ਲੋੜ ਪਵੇ। ਜੇ ਕਿਸੇ ਨੂੰ ਪੈਸੇ ਦੀ ਲੋੜ ਹੁੰਦੀ ਪੈਸੇ ਦੇ ਨਾਲ ਮਦਦ ਕਰ ਦਿੰਦਾ, ਜੇ ਕਿਸੇ ਨੂੰ ਖਾਣ ਪੀਣ ਦੀ ਲੋੜ ਹੁੰਦੀ ਖਾਣਾ ਪੀਣਾ ਦੇ ਦਿੰਦਾ, ਜੇਕਰ ਕਿਸੇ ਦੇ ਨਾਲ ਹੱਥੀਂ ਮਦਦ ਕਰਨ ਦੀ ਲੋੜ ਹੁੰਦੀ ਸੀ ਤਾਂ ਫਿਰ ਤਾਂ ਰਾਜਾ ਆਪ ਖੁਦ ਉਹਦੇ ਨਾਲ ਮਦਦ ਕਰਵਾਉਂਦਾ। ਦੋ ਚਾਰ ਸੈਨਿਕ ਵੀ ਭੇਸ ਬਦਲ ਕੇ ਉਹਦੇ ਨਾਲ ਹੀ ਰਹਿੰਦੇ ਸਨ। ਇਸ ਤਰ੍ਹਾਂ ਅੱਜ ਵੀ ਰਾਜਾ ਆਪਣੇ ਥੈਲੇ ਦੇ ਵਿੱਚ ਕੁਝ ਪੈਸੇ, ਕੁਝ ਖਾਣ ਪੀਣ ਦੀਆਂ ਚੀਜ਼ਾਂ ਰੱਖ ਕੇ ਰਾਣੀ ਨੂੰ ਨਾਲ ਲੈ ਕੇ ਤੁਰ ਪਿਆ ਸੀ। ਪਰਜਾ ਦੇ ਵਿੱਚ ਗਿਆ, ਸਭ ਦਾ ਹਾਲ ਚਾਲ ਪੁੱਛਿਆ। ਜਦੋਂ ਵਾਪਸ ਆਉਣ ਲੱਗੇ ਤਾਂ ਰਸਤੇ ਦੇ ਵਿੱਚ ਇੱਕ ਜੰਗਲ ਦਿਸਿਆ। ਉਹ ਜੰਗਲ ਬਹੁਤ ਸੰਘਣੇ ਦਰਖਤਾਂ ਦੇ ਨਾਲ ਭਰਿਆ ਹੋਇਆ ਸੀ। ਤਾਂ ਰਾਜੇ ਨੇ ਕਿਹਾ, ਰਾਣੀ, ਇਹ ਜੰਗਲ ਮੈਂ ਅੱਗੇ ਕਦੇ ਨਹੀਂ ਦੇਖਿਆ, ਤਾਂ ਕਿਉਂ ਨਾ ਇਹ ਜੰਗਲ ਦੀ ਸੈਰ ਕਰ ਆਈਏ। ਜੰਗਲ ਬੜਾ ਸੋਹਣਾ ਲੱਗ ਰਿਹਾ ਏ, ਬੜੇ ਸੰਘਣੇ ਹਰੇ ਭਰੇ ਦਰਖਤ ਨੇ। ਰਾਣੀ ਨੇ ਵੀ ਕਿਹਾ ਵੀ ਚਲੋ ਠੀਕ ਆ, ਚੱਲਦੇ ਆ। ਕਹਿੰਦੇ ਜਦੋਂ ਉਹ ਜੰਗਲ ਦੇ ਵਿੱਚ ਗਏ ਤਾਂ ਜੰਗਲ ਦੇ ਵਿੱਚ ਜਾ ਕੇ ਦੇਖ ਕੇ ਹੈਰਾਨ ਹੋ ਗਏ। ਉਹ ਜੰਗਲ ਦੇ ਵਿੱਚ ਇੱਕ ਆਦਮੀ ਬੈਠਾ ਸੀ ਜੋ ਕਿ ਸਵਾਹ ਖਾ ਰਿਹਾ ਸੀ। ਰਾਜਾ ਅਤੇ ਰਾਜੇ ਦੀ ਪਤਨੀ ਉਸ ਮਨੁੱਖ ਨੂੰ ਸਵਾਹ ਖਾਂਦਿਆਂ ਦੇਖ ਕੇ ਬਹੁਤ ਹੈਰਾਨ ਹੋਏ। ਰਾਜੇ ਨੂੰ ਅੰਦਰੋਂ ਬੜਾ ਦੁੱਖ ਲੱਗਾ ਵੀ ਮੇਰੇ ਰਾਜ ਦੇ ਵਿੱਚ ਇੱਕ ਮਨੁੱਖ ਸਵਾਹ ਖਾ ਰਿਹਾ ਹੈ। ਉਹਨੇ ਜਲਦੀ ਦੇ ਨਾਲ ਜਾ ਕੇ ਉਹਨੂੰ ਕਿਹਾ ਕਿ ਭਾਈ, ਤੂੰ ਸਵਾਹ ਕਿਉਂ ਖਾ ਰਿਹਾ ਹੈ? ਤੇਰੇ ਕੋਲ ਖਾਣ ਪੀਣ ਨੂੰ ਕਿੰਨੀਆਂ ਚੀਜ਼ਾਂ ਨੇ, ਤੇਰੇ ਕੋਲ ਫਲਾਂ ਵਾਲੇ ਦਰਖਤ ਨੇ, ਤੂੰ ਫਲ ਖਾ ਸਕਦਾ ਹੈ। ਬਾਕੀ ਜੇਕਰ ਤੈਨੂੰ ਕੋਈ ਵੀ ਸਮੱਸਿਆ ਹੈ ਤੂੰ ਇਸ ਦੇਸ਼ ਦੇ ਰਾਜੇ ਨੂੰ ਜਾ ਕੇ ਦੱਸ, ਪਰ ਤੂੰ ਸਵਾਹ ਕਿਉਂ ਖਾ ਰਿਹਾ ਹੈ? ਕਹਿੰਦੇ ਉਹ ਮਨੁੱਖ ਕੁਝ ਨਾ ਬੋਲਿਆ, ਉਹ ਸਿਰਫ ਅੱਗੇ ਵੱਲ ਨੂੰ ਇਸ਼ਾਰਾ ਕਰ ਰਿਹਾ ਸੀ। ਰਾਜੇ ਨੇ ਜਲਦੀ ਨਾਲ ਆਪਣੇ ਥੈਲੇ ਦੇ ਵਿੱਚੋਂ ਇੱਕ ਫਲ ਕੱਢ ਕੇ ਦਿੱਤਾ ਤੇ ਕਿਹਾ, ਇਹ ਸਵਾਹ ਸੁੱਟ ਦੇ, ਤੂੰ ਆਹ ਫਲ ਖਾ। ਕਹਿੰਦੇ ਜਦ ਹੀ ਉਸ ਮਨੁੱਖ ਨੇ ਫਲ ਆਪਣੇ ਹੱਥ ਵਿੱਚ ਫੜਿਆ, ਉਹ ਵੀ ਸਵਾਹ ਬਣ ਗਿਆ।
ਰਾਜਾ ਅਤੇ ਰਾਣੀ ਦੋਵੇਂ ਦੇਖ ਕੇ ਹੈਰਾਨ ਹੋ ਗਏ ਵੀ ਇਹ ਕੀ ਬਣ ਰਿਹਾ ਹੈ। ਕਹਿੰਦੇ ਉਸ ਮਨੁੱਖ ਨੇ ਮੁਸ਼ਕਲ ਦੇ ਨਾਲ ਕੁਝ ਸ਼ਬਦ ਰਾਜੇ ਅਤੇ ਰਾਣੀ ਨੂੰ ਕਹੇ। ਉਸ ਮਨੁੱਖ ਨੇ ਕਿਹਾ ਕਿ ਮੈਂ ਤੁਹਾਨੂੰ ਕੁਝ ਵੀ ਨਹੀਂ ਦੱਸ ਸਕਦਾ ਕਿਉਂਕਿ ਮੈਨੂੰ ਦੱਸਣ ਦਾ ਹੁਕਮ ਨਹੀਂ ਆ। ਜੇਕਰ ਤੁਸੀਂ ਮੇਰੇ ਬਾਰੇ ਪਤਾ ਕਰਨਾ ਹੈ ਤਾਂ ਅੱਗੇ ਚਲੇ ਜਾਓ। ਇਸ਼ਾਰਾ ਕਰਕੇ ਅੱਗੇ ਜਾਣ ਨੂੰ ਕਿਹਾ। ਹੁਣ ਰਾਜੇ ਦੇ ਮਨ ਦੇ ਵਿੱਚ ਬਹੁਤ ਬੇਚੈਨੀ ਸੀ। ਉਹਨੂੰ ਇਹ ਸੀ ਕਿ ਮੈਨੂੰ ਜਲਦੀ ਦੇ ਨਾਲ ਇਸ ਮਨੁੱਖ ਦੀ ਸਮੱਸਿਆ ਦਾ ਪਤਾ ਲੱਗੇ ਅਤੇ ਮੈਂ ਹੱਲ ਕਰਾਂ ਕਿ ਇਹ ਸਵਾਹ ਖਾਣ ਦੇ ਲਈ ਕਿਉਂ ਮਜਬੂਰ ਆ। ਕਹਿੰਦੇ ਉਹ ਰਾਜੇ ਨੇ ਜਲਦੀ ਦੇ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਰਾਜਾ ਰਾਣੀ ਥੋੜ੍ਹੀ ਹੀ ਦੂਰ ਅੱਗੇ ਗਏ ਸੀ ਤਾਂ ਇੱਕ ਮਨੁੱਖ ਜਾਂਦਿਆਂ ਨੂੰ ਅੱਗ ਦੇ ਕੋਲੇ ਬਣਾ ਬਣਾ ਕੇ ਖਾ ਰਿਹਾ ਏ। ਉਹਨੂੰ ਦੇਖ ਕੇ ਤਾਂ ਰਾਜਾ ਰਾਣੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਬੜੇ ਹੈਰਾਨ ਹੋਏ। ਰਾਜੇ ਨੇ ਜਲਦੀ ਦੇ ਨਾਲ ਉਸ ਮਨੁੱਖ ਦੇ ਹੱਥ ਤੋਂ ਕੋਲੇ ਥੱਲੇ ਸੁੱਟੇ ਅਤੇ ਕਿਹਾ ਕਿ ਭਾਈ, ਤੂੰ ਇਹ ਕੀ ਕਰ ਰਿਹਾ ਏ? ਤੇਰਾ ਤਾਂ ਸਾਰਾ ਅੰਦਰੋਂ ਸਰੀਰ ਸੜ ਜਾਣਾ ਏ, ਤੂੰ ਇਹ ਕੋਲੇ ਕਿਉਂ ਖਾ ਰਿਹਾ ਏ? ਤੇਰੇ ਕੋਲ ਖਾਣ ਨੂੰ ਹੋਰ ਕੁਝ ਨਹੀਂ ਆ? ਰਾਜੇ ਨੇ ਜਲਦੀ ਨਾਲ ਆਪਣੇ ਕੋਲੋਂ ਪਾਣੀ ਕੱਢਿਆ, ਪਾਣੀ ਉਹਦੇ ਹੱਥ ਤੇ ਪਾਇਆ ਤੇ ਕਹਿੰਦੇ ਉਹ ਪਾਣੀ ਵੀ ਕੋਲਾ ਹੀ ਬਣ ਗਿਆ। ਰਾਜੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਇਹ ਕੀ ਹੋ ਰਿਹਾ ਹੈ। ਰਾਣੀ ਵੀ ਰਾਜੇ ਨੂੰ ਕਹਿਣ ਲੱਗੀ ਕਿ ਰਾਜਾ ਜੀ, ਤੁਸੀਂ ਆਹ ਕਿਹੜੀ ਜਗ੍ਹਾ ਤੇ ਲੈ ਆਏ ਹੋ? ਇਹ ਤਾਂ ਜਗ੍ਹਾ ਹੀ ਕੋਈ ਐਸੀ ਲੱਗਦੀ ਆ, ਆਪਾਂ ਕਿਸੇ ਮੁਸੀਬਤ ਵਿੱਚ ਨਾ ਫਸ ਜਾਈਏ, ਆਪਾਂ ਜਲਦੀ ਦੇ ਨਾਲ ਇਸ ਜੰਗਲ ਦੇ ਵਿੱਚੋਂ ਬਾਹਰ ਨਿਕਲੀਏ। ਪਰ ਰਾਜਾ ਕਹਿਣ ਲੱਗਾ, ਨਹੀਂ ਰਾਣੀ, ਆਪਾਂ ਆਪਣੀ ਜਾਨ ਕਰਕੇ ਇਹਨਾਂ ਨੂੰ ਇਸ ਹਾਲਾਤ ਵਿੱਚ ਨਹੀਂ ਛੱਡ ਸਕਦੇ। ਮੈਂ ਇਹਨਾਂ ਬਾਰੇ ਪਤਾ ਕਰਨਾ ਚਾਹੁੰਦਾ ਹਾਂ ਵੀ ਇਹ ਇਹਨਾਂ ਹਾਲਾਤਾਂ ਦੇ ਵਿੱਚੋਂ ਕਿਉਂ ਗੁਜ਼ਰ ਰਹੇ ਨੇ। ਕਹਿੰਦੇ ਰਾਜੇ ਨੇ ਉਹ ਕੋਲੇ ਖਾਣ ਵਾਲੇ ਮਨੁੱਖ ਨੂੰ ਵੀ ਬਹੁਤ ਪੁੱਛਿਆ ਕਿ ਭਾਈ, ਮੈਨੂੰ ਕੁਝ ਦੱਸ, ਮੈਂ ਤੁਹਾਡੀ ਮਦਦ ਕਰਾਂ। ਕਹਿੰਦੇ ਉਹ ਕੋਲੇ ਖਾਣ ਵਾਲੇ ਮਨੁੱਖ ਨੇ ਵੀ ਕਿਹਾ ਕਿ ਤੁਸੀਂ ਸਾਡੀ ਕੋਈ ਮਦਦ ਨਹੀਂ ਕਰ ਸਕਦੇ, ਪਰ ਜੇਕਰ ਤੁਸੀਂ ਇਸ ਬਾਰੇ ਜਾਣਨਾ ਚਾਹੁੰਦੇ ਆ ਤਾਂ ਥੋੜ੍ਹਾ ਅੱਗੇ ਚਲੇ ਜਾਓ, ਉੱਥੇ ਤੁਹਾਨੂੰ ਇੱਕ ਔਰਤ ਮਿਲੇਗੀ, ਸ਼ਾਇਦ ਉਹ ਤੁਹਾਨੂੰ ਕੁਝ ਦੱਸ ਪਾਵੇ। ਸਾਨੂੰ ਤੁਹਾਨੂੰ ਕੁਝ ਵੀ ਦੱਸਣ ਦਾ ਹੁਕਮ ਨਹੀਂ ਆ। ਕਹਿੰਦੇ ਅੱਗੇ ਗਏ, ਇੱਕ ਔਰਤ ਖੂਹ ਦੇ ਲਾਗੇ ਬਾਲਟੀ ਫੜ ਕੇ ਖੜ੍ਹੀ ਸੀ। ਕਹਿੰਦੇ ਰਾਜਾ ਤੇ ਰਾਣੀ ਜਲਦੀ ਦੇ ਨਾਲ ਉਸ ਔਰਤ ਦੇ ਕੋਲ ਗਏ ਜਿਸ ਦਾ ਸਰੀਰ ਬਿਲਕੁਲ ਸੁੱਕ ਕੇ ਲੱਕੜ ਹੋ ਚੁੱਕਿਆ ਸੀ, ਇੰਜ ਲੱਗਦਾ ਸੀ ਕਿ ਬਿਲਕੁਲ ਆਖਰੀ ਸਾਹਾਂ ਤੇ ਹੋਵੇ। ਰਾਜੇ ਨੇ ਕਿਹਾ ਕਿ ਤੁਸੀਂ ਕੌਣ ਹੋ ਅਤੇ ਤੁਹਾਡੇ ਇਹ ਹਾਲਾਤ ਕਿੰਜ ਹੋਏ? ਉਸ ਔਰਤ ਨੇ ਕਿਹਾ ਕਿ ਰਾਜਾ, ਮੈਨੂੰ ਬਹੁਤ ਪਿਆਸ ਲੱਗੀ ਆ, ਮੈਂ ਪਿਆਸ ਦੇ ਨਾਲ ਮਰ ਰਹੀ ਹਾਂ। ਰਾਜੇ ਨੇ ਕਿਹਾ ਕਿ ਤੁਸੀਂ ਇੱਕ ਖੂਹ ਦੇ ਕੋਲ ਬੈਠੇ ਹੋ, ਬਾਲਟੀ ਤੁਹਾਡੇ ਕੋਲ ਆ, ਤੁਸੀਂ ਖੂਹ ਦੇ ਵਿੱਚੋਂ ਪਾਣੀ ਭਰ ਕੇ ਕਿਉਂ ਨਹੀਂ ਪੀ ਰਹੇ? ਉਸ ਔਰਤ ਨੇ ਕਿਹਾ, ਰਾਜਨ, ਮੈਂ ਜਦ ਹੀ ਇਸ ਖੂਹ ਦੇ ਵਿੱਚੋਂ ਪਾਣੀ ਦੀ ਬਾਲਟੀ ਭਰਨ ਲੱਗਦੀ ਹਾਂ ਤਾਂ ਖੂਹ ਦਾ ਪਾਣੀ ਸੁੱਕ ਜਾਂਦਾ ਹੈ, ਇਸ ਕਰਕੇ ਮੈਂ ਪਿਆਸੀ ਮਰਨ ਨੂੰ ਮਜਬੂਰ ਹਾਂ। ਔਰਤ ਨੇ ਖੂਹ ਦੇ ਵਿੱਚ ਬਾਲਟੀ ਸੁੱਟੀ ਤਾਂ ਸੱਚਮੁੱਚ ਖੂਹ ਵਿੱਚ ਪਾਣੀ ਨਹੀਂ ਸੀ। ਰਾਜੇ ਨੇ ਦੇਖਿਆ, ਰਾਜਾ ਵੀ ਹੈਰਾਨ ਹੋਇਆ। ਕਹਿੰਦੇ ਜਦ ਹੀ ਉਹ ਔਰਤ ਨੇ ਖੂਹ ਦੇ ਵਿੱਚੋਂ ਬਾਲਟੀ ਕੱਢੀ ਤਾਂ ਉਹ ਖੂਹ ਪਾਣੀ ਦੇ ਨਾਲ ਫਿਰ ਤੋਂ ਭਰ ਗਿਆ। ਰਾਜੇ ਨੇ ਜਲਦੀ ਦੇ ਨਾਲ ਔਰਤ ਤੋਂ ਉਹ ਬਾਲਟੀ ਫੜੀ ਅਤੇ ਖੂਹ ਦੇ ਵਿੱਚ ਸੁੱਟੀ। ਖੂਹ ਦੇ ਵਿੱਚੋਂ ਪਾਣੀ ਕੱਢ ਕੇ ਔਰਤ ਦੇ ਅੱਗੇ ਰੱਖ ਦਿੱਤਾ ਵੀ ਲੈ, ਤੁਸੀਂ ਇਹ ਪਾਣੀ ਪੀਓ। ਕਹਿੰਦੇ ਜਦ ਹੀ ਉਹ ਬਾਲਟੀ ਨੂੰ ਔਰਤ ਨੇ ਹੱਥ ਲਾਇਆ ਤਾਂ ਬਾਲਟੀ ਵਾਲਾ ਪਾਣੀ ਸੁੱਕ ਗਿਆ।
ਰਾਜਾ ਬਹੁਤ ਹੈਰਾਨ ਹੋਇਆ ਵੀ ਇਹ ਕੀ ਹੋ ਰਿਹਾ ਏ। ਉਹ ਔਰਤ ਨੇ ਦੱਸਿਆ ਕਿ ਰਾਜਾ, ਇਹ ਜੋ ਵੀ ਸਾਡੇ ਨਾਲ ਹੋ ਰਿਹਾ ਏ ਨਾ, ਇਹਦੇ ਬਾਰੇ ਤੈਨੂੰ ਤੇਰੇ ਰਾਜ ਦੇ ਵਿੱਚ ਇੱਕ ਧੋਬੀ ਦਾ ਪੁੱਤਰ ਦੱਸ ਸਕਦਾ ਹੈ, ਪਰ ਤੈਨੂੰ ਜਲਦੀ ਹੀ ਉਹਦੇ ਤੱਕ ਪਹੁੰਚਣਾ ਹੋਵੇਗਾ, ਕਿਉਂਕਿ ਉਹਦੇ ਕੋਲ ਵੀ ਕੁਝ ਹੀ ਸਮਾਂ ਬਾਕੀ ਆ, ਉਸ ਤੋਂ ਬਾਅਦ ਉਹਨੇ ਮਰ ਜਾਣਾ ਹੈ, ਉਹਦਾ ਅੰਤ ਸਮਾਂ ਆ ਗਿਆ ਹੈ। ਜੇਕਰ ਤੂੰ ਇਹ ਸਾਰੇ ਸਵਾਲਾਂ ਦੇ ਜਵਾਬ ਲੈਣਾ ਚਾਹੁੰਦਾ ਹੈ ਤੂੰ ਜਲਦੀ ਦੇ ਨਾਲ ਉੱਥੇ ਪਹੁੰਚ ਜਾ। ਇਹ ਕਹਿ ਕੇ ਕਹਿੰਦੇ ਉਹ ਔਰਤ ਅਕਾਲ ਚਲਾਣਾ ਕਰ ਗਈ। ਕਹਿੰਦੇ ਰਾਜਾ ਅਤੇ ਰਾਣੀ ਜਲਦੀ ਦੇ ਨਾਲ ਔਰਤ ਦੇ ਦੱਸੇ ਹੋਏ ਪਤੇ ਤੇ ਪਹੁੰਚੇ। ਜਾ ਕੇ ਦੇਖਿਆ ਸੱਚਮੁੱਚ ਇੱਕ ਧੋਬੀ ਦਾ ਘਰ ਸੀ। ਧੋਬੀ ਦਾ 8-9 ਸਾਲ ਦਾ ਇੱਕ ਬੱਚਾ ਸੀ ਜੋ ਕਿ ਮਰਨ ਕਿਨਾਰੇ ਪਿਆ ਸੀ। ਸਾਰੇ ਹੀ ਬੜੇ ਨਿਰਾਸ਼ ਸੀ, ਕਹਿ ਰਹੇ ਸੀ ਕਿ ਇਹਨਾਂ ਦਾ ਪੁੱਤਰ ਅਚਾਨਕ ਹੀ ਬਿਮਾਰ ਹੋ ਗਿਆ ਅਤੇ ਸਾਰੇ ਵੈਦ ਹਕੀਮਾਂ ਨੇ ਜਵਾਬ ਦੇ ਦਿੱਤਾ ਹੈ, ਇਹਦਾ ਅੰਤ ਸਮਾਂ ਨੇੜੇ ਆ ਗਿਆ ਹੈ, ਕੁਝ ਘੜੀ ਪਲ ਦਾ ਹੀ ਮਹਿਮਾਨ ਆ। ਕਹਿੰਦੇ ਰਾਜਾ ਜਲਦੀ ਦੇ ਨਾਲ ਉਸ ਮੁੰਡੇ ਦੇ ਕੋਲ ਗਿਆ। ਉਹ ਮੁੰਡਾ ਰਾਜੇ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਉਹਦੇ ਅੱਖਾਂ ਦੇ ਵਿੱਚ ਚਮਕ ਆ ਗਈ ਅਤੇ ਰਾਜੇ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਅਤੇ ਕਿਹਾ, ਰਾਜਾ ਜੀ, ਮੈਂ ਤੁਹਾਨੂੰ ਹੀ ਉਡੀਕ ਰਿਹਾ ਸੀ, ਨਹੀਂ ਤਾਂ ਮੇਰੇ ਪ੍ਰਾਣ ਕਦ ਦੇ ਨਿਕਲ ਜਾਂਦੇ। ਮੈਨੂੰ ਪਤਾ ਹੈ ਕਿ ਤੁਸੀਂ ਮੇਰੇ ਤੋਂ ਕੀ ਪੁੱਛਣਾ ਚਾਹੁੰਦੇ ਹੋ ਅਤੇ ਮੈਂ ਵੀ ਉਹ ਸਭ ਕੁਝ ਤੁਹਾਨੂੰ ਦੱਸਣ ਦੇ ਲਈ ਬੜਾ ਹੀ ਕਾਹਲਾ ਹਾਂ, ਕਿਉਂਕਿ ਜਿੰਨੀ ਦੇਰ ਤੱਕ ਮੈਂ ਤੁਹਾਨੂੰ ਦੱਸਿਆ ਨਾ, ਮੇਰੀ ਜਾਨ ਨਹੀਂ ਨਿਕਲਣੀ, ਮੈਂ ਬਹੁਤ ਔਖਾ ਹੋ ਰਿਹਾ ਹਾਂ। ਕਹਿੰਦੇ ਉਸ ਮੁੰਡੇ ਨੇ ਸਾਰੀ ਗੱਲਬਾਤ ਰਾਜੇ ਨੂੰ ਦੱਸਣੀ ਸ਼ੁਰੂ ਕੀਤੀ। ਕਿਹਾ, ਰਾਜਾ ਜੀ, ਜੋ ਪਿੱਛੇ ਇੱਕ ਮਨੁੱਖ ਸਵਾਹ ਖਾ ਰਿਹਾ ਸੀ, ਇੱਕ ਬਲਦੇ ਹੋਏ ਕੋਲੇ ਖਾ ਰਿਹਾ ਸੀ, ਇੱਕ ਔਰਤ ਤੁਹਾਡੀਆਂ ਅੱਖਾਂ ਦੇ ਸਾਹਮਣੇ ਪਿਆਸੀ ਹੀ ਮਰ ਗਈ। ਉਹ ਪਾਣੀ ਨੂੰ ਹੱਥ ਪਾਉਂਦੀ ਸੀ ਤਾਂ ਖੂਹਾਂ ਦਾ ਪਾਣੀ ਸੁੱਕ ਜਾਂਦਾ ਸੀ। ਅਤੇ ਚੌਥਾ ਮੈਂ ਅਤੇ ਪੰਜਵੇਂ ਤੁਸੀਂ। ਆਪਣਾ ਪੰਜਾਂ ਦਾ ਹੀ ਇੱਕ ਗਹਿਰਾ ਰਿਸ਼ਤਾ ਸੀ। ਪਿਛਲੇ ਜਨਮ ਦੇ ਵਿੱਚ ਆਪਣਾ ਇੱਕ ਬੜਾ ਸੋਹਣਾ ਪਰਿਵਾਰ ਸੀ, ਪਰ ਆਪਣੇ ਘਰ ਦੇ ਵਿੱਚ ਬਹੁਤ ਗਰੀਬੀ। ਰਾਜੇ ਨੂੰ ਦੱਸਿਆ ਕਿ ਰਾਜਾ ਜੀ, ਆਪਣੇ ਘਰ ਦੇ ਮੁਖੀਆ ਤੁਸੀਂ ਸੀ, ਤੁਸੀਂ ਸਾਡੇ ਪਿਤਾ ਜੀ ਸੀ ਅਤੇ ਉਹ ਔਰਤ ਜੋ ਪਿਆਸੀ ਮੁੱਕੀ ਆ, ਉਹ ਤੁਹਾਡੀ ਪਤਨੀ ਸੀ। ਜੋ ਇਨਸਾਨ ਸਵਾਹ ਖਾ ਰਿਹਾ ਸੀ, ਉਹ ਤੁਹਾਡਾ ਸਭ ਤੋਂ ਵੱਡਾ ਪੁੱਤਰ ਸੀ। ਜੋ ਅੰਗਾਰੇ ਖਾ ਰਿਹਾ ਸੀ, ਉਸ ਤੋਂ ਛੋਟਾ ਪੁੱਤਰ ਸੀ ਅਤੇ ਮੈਂ ਤੁਹਾਡਾ ਤੀਸਰਾ ਪੁੱਤਰ, ਸਭ ਤੋਂ ਛੋਟਾ। ਆਪਾਂ ਪੰਜੇ ਹੀ ਇੱਕੋ ਘਰ ਦੇ ਵਿੱਚ ਰਹਿੰਦੇ ਸਾਂ। ਆਪਣੇ ਘਰ ਦੇ ਵਿੱਚ ਬਹੁਤ ਗਰੀਬੀ ਸੀ। ਜੋ ਵੀ ਤੁਸੀਂ ਮਿਹਨਤ ਮਜ਼ਦੂਰੀ ਕਰਕੇ ਲੈ ਕੇ ਆਉਂਦੇ, ਆਪਾਂ ਨੂੰ ਦੋ ਵਕਤ ਦੀ ਰੋਟੀ ਮਸਾਂ ਨਸੀਬ ਹੁੰਦੀ ਸੀ। ਕਹਿੰਦੇ ਇੱਕ ਵਾਰ ਤੁਹਾਨੂੰ 2 ਦਿਨ ਤੱਕ ਕੰਮ ਨਹੀਂ ਸੀ ਮਿਲਿਆ, ਇਸ ਕਰਕੇ ਆਪਾਂ ਨੂੰ 2 ਦਿਨ ਤੱਕ ਰੋਟੀ ਨਸੀਬ ਨਹੀਂ ਸੀ ਹੋਈ। ਸਾਨੂੰ ਵੀ ਬਹੁਤ ਭੁੱਖ ਲੱਗੀ ਸੀ। 2 ਦਿਨ ਬਾਅਦ ਜਦ ਤੁਹਾਨੂੰ ਕੰਮ ਮਿਲਿਆ, ਤੁਸੀਂ ਕੰਮ ਕਰਕੇ ਪੈਸਾ ਕਮਾ ਕੇ ਲੈ ਕੇ ਆਏ, ਸਾਡੇ ਵਾਸਤੇ ਅੰਨ ਪਾਣੀ ਲੈ ਕੇ ਆਏ। ਸਾਡੀ ਮਾਂ ਨੇ ਸਾਨੂੰ ਰੋਟੀ ਬਣਾ ਕੇ ਦਿੱਤੀ। ਕਹਿੰਦੇ ਜਦੋਂ ਰੋਟੀ ਤਿਆਰ ਹੋ ਗਈ ਤਾਂ ਮਾਂ ਨੇ ਉਹ ਰੋਟੀਆਂ ਨੂੰ ਸਭ ਨੂੰ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਆਪਾਂ ਨੂੰ ਸਭ ਨੂੰ ਦੋ ਦੋ ਪ੍ਰਸ਼ਾਦੇ ਆਏ ਸਨ। ਕਹਿੰਦੇ ਜਦ ਹੀ ਆਪਾਂ ਖਾਣਾ ਖਾਣ ਲੱਗੇ ਤਾਂ ਆਪਣੇ ਦਰਵਾਜ਼ੇ ਦੇ ਉੱਤੇ ਇੱਕ ਸਾਧੂ ਆ ਗਿਆ। ਉਹ ਸਾਧੂ ਵੀ ਕਈ ਦਿਨਾਂ ਤੋਂ ਬਹੁਤ ਭੁੱਖਾ ਸੀ।
ਉਹ ਸਾਧੂ ਨੇ ਆਪਣੇ ਤੋਂ ਰੋਟੀ ਦੀ ਮੰਗ ਕੀਤੀ। ਪਿਤਾ ਜੀ, ਤੁਸੀਂ ਪਹਿਲਾਂ ਆਪਣੇ ਵੱਡੇ ਪੁੱਤਰ ਨੂੰ ਕਿਹਾ ਕਿ ਪੁੱਤਰ, ਤੂੰ ਆਪਣੀ ਰੋਟੀ ਦੇ ਵਿੱਚੋਂ ਕੁਝ ਹਿੱਸਾ ਇਸ ਸਾਧੂ ਨੂੰ ਦੇ ਦੇ ਅਤੇ ਕੁਝ ਹਿੱਸਾ ਮੈਂ ਦੇ ਦਿੰਦਾ ਹਾਂ। ਪਰ ਕਹਿੰਦੇ ਤੁਹਾਡੇ ਉਸ ਵੱਡੇ ਪੁੱਤਰ ਨੇ ਰੋਟੀ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, ਪਿਤਾ ਜੀ, ਜੇਕਰ ਆਪਣਾ ਹਿੱਸਾ ਮੈਂ ਇਸ ਸਾਧੂ ਨੂੰ ਦੇ ਦਿੱਤਾ ਤਾਂ ਮੈਂ ਕੀ ਸਵਾਹ ਖਾਣੀ ਆ, ਮੈਨੂੰ ਤਾਂ ਆਪ ਬੜੀ ਭੁੱਖ ਲੱਗੀ ਆ। ਕਹਿੰਦੇ ਇਹ ਕਹਿ ਕੇ ਹੱਸਣ ਲੱਗਾ ਅਤੇ ਸਾਧੂ ਨੂੰ ਕਿਹਾ ਕਿ ਜਾ ਬਾਬਾ, ਤੂੰ ਕਿਤੋਂ ਹੋਰ ਮੰਗ ਕੇ ਖਾ ਲਾ, ਸਾਡਾ ਤਾਂ ਆਪਣਾ ਮਸਾਂ ਗੁਜ਼ਾਰਾ ਹੋਣਾ ਏ। ਫਿਰ ਕਹਿੰਦੇ ਪਿਤਾ ਜੀ, ਤੁਸੀਂ ਆਪਣੇ ਦੂਸਰੇ ਪੁੱਤਰ ਨੂੰ ਕਿਹਾ ਵੀ ਚੱਲ ਪੁੱਤਰ, ਤੂੰ ਹੀ ਆਪਣੀ ਰੋਟੀ ਦਾ ਇੱਕ ਹਿੱਸਾ ਇਹ ਸਾਧੂ ਨੂੰ ਦੇ ਦੇ, ਕੁਝ ਹਿੱਸਾ ਮੈਂ ਦੇ ਦਿੰਨਾ ਹਾਂ, ਇਹ ਸਾਧੂ ਦਾ ਵੀ ਗੁਜ਼ਾਰਾ ਹੋ ਜਾਵੇਗਾ। ਪਰ ਕਹਿੰਦੇ ਦੂਸਰੇ ਪੁੱਤਰ ਨੇ ਵੀ ਰੋਟੀ ਦੇਣ ਤੋਂ ਮਨਾ ਕਰ ਦਿੱਤਾ ਅਤੇ ਕਿਹਾ ਕਿ ਪਿਤਾ ਜੀ, ਜੇਕਰ ਆਪਣੀ ਰੋਟੀ ਮੈਂ ਇਹ ਸਾਧੂ ਨੂੰ ਦੇ ਦਿੱਤੀ ਤਾਂ ਮੈਂ ਕੀ ਕੋਲੇ ਖਾਣੇ ਆ। ਇਹ ਕਹਿ ਕੇ ਉਹ ਵੀ ਹੱਸ ਪਿਆ। ਉਸ ਤੋਂ ਬਾਅਦ ਕਹਿੰਦੇ ਤੁਸੀਂ ਆਪਣੀ ਪਤਨੀ ਨੂੰ ਕਿਹਾ ਕਿ ਭਾਗਵਾਨੇ, ਚੱਲ ਆਪਾਂ ਦੋਵੇਂ ਹੀ ਆਪਣਾ ਅੱਧਾ ਅੱਧਾ ਹਿੱਸਾ ਇਸ ਸਾਧੂ ਫਕੀਰ ਨੂੰ ਦੇ ਦਿੰਨੇ ਆ। ਪਰ ਕਹਿੰਦੇ ਪਤਨੀ ਵੀ ਕਹਿਣ ਲੱਗੀ ਵੀ ਨਾ ਜੀ, ਮਸਾਂ ਤਾਂ ਅੱਜ ਰੋਟੀ ਮਿਲੀ ਆ, ਜੇ ਇਹ ਰੋਟੀ ਵੀ ਇਹਨੂੰ ਸਾਧੂ ਨੂੰ ਦੇ ਦਿੱਤੀ ਤਾਂ ਮੈਂ ਖੁਦ ਭੁੱਖੀ ਪਿਆਸੀ ਮਰਨਾ ਏ, ਮੈਂ ਨਹੀਂ ਆਪਣੀ ਰੋਟੀ ਦੇਣੀ। ਕਹਿੰਦੇ ਉਸ ਤੋਂ ਬਾਅਦ ਤੁਸੀਂ ਮੈਨੂੰ ਕਿਹਾ, ਭਾਵ ਕਿ ਆਪਣੇ ਸਭ ਤੋਂ ਛੋਟੇ ਪੁੱਤਰ ਨੂੰ, ਕਿ ਚੱਲ ਪੁੱਤਰ, ਆਪਾਂ ਦੋਵੇਂ ਆਪਣੀ ਰੋਟੀ ਦਾ ਅੱਧਾ ਅੱਧਾ ਹਿੱਸਾ ਇਸ ਸਾਧੂ ਨੂੰ ਦੇ ਦਿੰਦੇ ਆ। ਪਰ ਕਹਿੰਦੇ ਮੈਂ ਵੀ ਉਹਨਾਂ ਤਿੰਨਾਂ ਵਾਂਗ ਸਾਧੂ ਦਾ ਮਜ਼ਾਕ ਉਡਾਇਆ ਅਤੇ ਕਹਿਣ ਲੱਗਾ ਕਿ ਪਿਤਾ ਜੀ, ਜੇਕਰ ਮੈਂ ਆਪਣੀ ਰੋਟੀ ਦਾ ਹਿੱਸਾ ਇਹਨੂੰ ਦੇ ਦਿੱਤਾ ਤਾਂ ਕੀ ਗੱਲ, ਮੈਂ ਬਚਪਨ ਦੇ ਵਿੱਚ ਹੀ ਮਰਨਾ ਏ। ਕਹਿੰਦੇ ਇਹ ਕਹਿ ਕੇ ਅਸੀਂ ਚਾਰੋਂ ਜਾਣੇ ਉੱਚੀ ਉੱਚੀ ਹੱਸਣ ਲੱਗੇ। ਸਾਧੂ ਤਰਸਯੋਗ ਅੱਖਾਂ ਦੇ ਨਾਲ ਆਪਣੇ ਵੱਲ ਵੇਖ ਰਿਹਾ ਸੀ। ਕਹਿੰਦੇ ਉਸ ਵੇਲੇ ਤੁਸੀਂ ਆਪਣੀਆਂ ਦੋਵੇਂ ਰੋਟੀਆਂ, ਦੋਵੇਂ ਪ੍ਰਸ਼ਾਦੇ ਸਾਧੂ ਨੂੰ ਦਿੱਤੇ, ਪਾਣੀ ਦਿੱਤਾ ਉਹਨੂੰ, ਤੁਸੀਂ ਬੜੇ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਇਆ। ਸਾਧੂ ਨੇ ਭੋਜਨ ਪ੍ਰਸ਼ਾਦਾ ਛਕ ਕੇ ਤੁਹਾਨੂੰ ਬਹੁਤ ਅਸੀਸਾਂ ਦਿੱਤੀਆਂ ਸੀ ਅਤੇ ਉਹਨਾਂ ਅਸੀਸਾਂ ਕਰਕੇ ਪਰਮਾਤਮਾ ਨੇ ਤੁਹਾਨੂੰ ਜਨਮਾਂ ਜਨਮਾਂ ਤੱਕ ਬਾਦਸ਼ਾਹੀ ਦੇ ਦਿੱਤੀ। ਅਤੇ ਅਸੀਂ ਉਸ ਸਾਧੂ ਦਾ ਬੜਾ ਹੀ ਦਿਲ ਦੁਖਾਇਆ, ਉਹਦੀ ਮਜਬੂਰੀ ਨੂੰ ਨਹੀਂ ਸਮਝੇ, ਉਹਦਾ ਮਜ਼ਾਕ ਉਡਾਇਆ। ਉਸ ਵੇਲੇ ਅਸੀਂ ਉਸ ਸਾਧੂ ਦਾ ਬੜਾ ਹੀ ਦਿਲ ਦੁਖਾਇਆ ਸੀ। ਉਹਦੇ ਦਿਲ ਚੋਂ ਸਾਡੇ ਲਈ ਬਦਦੁਆਵਾਂ ਨਿਕਲੀਆਂ। ਉਹਨਾਂ ਬਦਦੁਆਵਾਂ ਕਰਕੇ ਪਰਮਾਤਮਾ ਨੇ ਸਾਨੂੰ ਇਹ ਸਜ਼ਾ ਦਿੱਤੀ ਆ। ਅਸੀਂ ਕਈ ਜਨਮਾਂ ਤੋਂ ਇਸੇ ਤਰ੍ਹਾਂ ਹੀ ਭਟਕ ਰਹੇ ਹਾਂ। ਕਹਿੰਦੇ ਇਹ ਗੱਲ ਕਹਿ ਕੇ ਉਹ ਧੋਬੀ ਦਾ ਬੱਚਾ ਅਕਾਲ ਚਲਾਣਾ ਕਰ ਗਿਆ। ਕਹਿੰਦੇ ਇਹ ਰਾਜਾ ਤੇ ਰਾਣੀ ਸਾਰੀ ਗੱਲਬਾਤ ਸੁਣ ਕੇ ਬੜੇ ਹੈਰਾਨ ਹੋਏ। ਕਹਿੰਦੇ ਉਸ ਦਿਨ ਤੋਂ ਬਾਅਦ ਰਾਣੀ ਵੀ ਇਸ ਗੱਲ ਨੂੰ ਸਮਝ ਗਈ। ਰਾਣੀ ਰਾਜੇ ਨੂੰ ਕਹਿਣ ਲੱਗੀ ਕਿ ਰਾਜਾ ਜੀ, ਅੱਜ ਤੋਂ ਬਾਅਦ ਮੈਂ ਵੀ ਤੁਹਾਡੇ ਵਾਂਗ ਪਰ ਉਪਕਾਰ ਦੇ ਕੰਮ ਕਰਿਆ ਕਰਾਂਗੀ। ਕਹਿੰਦੇ ਰਾਜਾ ਤਾਂ ਪਹਿਲਾਂ ਹੀ ਪਰ ਉਪਕਾਰੀ ਸੀ, ਹੁਣ ਦੋਵੇਂ ਪਤੀ ਪਤਨੀ ਹੱਥੀਂ ਸੇਵਾ ਕਰਨ ਲੱਗੇ, ਕਿਉਂਕਿ ਉਹ ਸਮਝ ਗਏ ਸੀ ਕਿ ਕਰਮਾਂ ਦਾ ਫਲ ਹਰ ਮਨੁੱਖ ਨੂੰ ਭੋਗਣਾ ਪੈਂਦਾ ਹੈ। ਜੇਕਰ ਆਪਾਂ ਚੰਗੇ ਕਰਮ ਕਮਾਉਣੇ ਆ ਤਾਂ ਉਹਦਾ ਫਲ ਸਾਨੂੰ ਚੰਗਾ ਮਿਲਦਾ ਹੈ। ਕਹਿੰਦੇ ਉਸ ਦਿਨ ਤੋਂ ਬਾਅਦ ਰਾਜੇ ਰਾਣੀ ਨੇ ਸਾਰੇ ਨਗਰ ਦੇ ਵਿੱਚ ਇਹ ਢੰਡੋਰਾ ਫਿਰਵਾ ਦਿੱਤਾ ਵੀ ਅੱਜ ਤੋਂ ਬਾਅਦ ਆਪਣੇ ਨਗਰ ਵਿੱਚ, ਆਪਣੇ ਦੇਸ਼ ਵਿੱਚ ਕੋਈ ਵੀ ਭੁੱਖਾ ਨਹੀਂ ਸੌਵੇਗਾ। ਜੇਕਰ ਕਿਸੇ ਦੀ ਕੋਈ ਵੀ ਮਜਬੂਰੀ ਆ, ਉਹ ਸਿੱਧਾ ਰਾਜ ਮਹਿਲ ਦੇ ਵਿੱਚ ਆਵੇ। ਕਿਸੇ ਨੂੰ ਰੋਟੀ ਦੀ ਲੋੜ ਆ, ਕਿਸੇ ਹੋਰ ਚੀਜ਼ ਦੀ ਲੋੜ ਆ, ਉਹ ਬੇਝਿਜਕ ਹੋ ਕੇ ਰਾਜ ਮਹਿਲ ਦੇ ਵਿੱਚ ਆਵੇ। ਕਹਿੰਦੇ ਰਾਜੇ ਰਾਣੀ ਨੇ ਆਪਣੀ ਪਰਜਾ ਦੀ ਸੇਵਾ ਕਰਨੀ ਸ਼ੁਰੂ ਕੀਤੀ, ਚੰਗੇ ਕਰਮ ਕਮਾਉਣੇ ਸ਼ੁਰੂ ਕੀਤੇ, ਕਿਉਂਕਿ ਉਹਨਾਂ ਨੂੰ ਚੰਗੇ ਕਰਮਾਂ ਦੇ ਫਲ ਦਾ ਪਤਾ ਲੱਗ ਗਿਆ ਸੀ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਸ ਕਾਲਪਨਿਕ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਕਰਮਾਂ ਦੇ ਫਲ ਤੋਂ ਕੋਈ ਨਹੀਂ ਬਚ ਸਕਦਾ। ਕਰਮਾਂ ਦਾ ਫਲ ਹਰ ਇੱਕ ਬੰਦੇ ਨੂੰ ਭੋਗਣਾ ਪੈਂਦਾ ਹੈ। ਤਾਂ ਜੇਕਰ ਸਾਨੂੰ ਇਹ ਮਨੁੱਖੀ ਜਾਮਾ ਮਿਲਿਆ ਹੈ ਜਿਹਦੇ ਵਿੱਚ ਅਸੀਂ ਪਰ ਉਪਕਾਰ ਦੇ ਕੰਮ ਕਰ ਸਕਦੇ ਹਾਂ, ਕਿਸੇ ਦਾ ਭਲਾ ਕਰ ਸਕਦੇ ਹਾਂ, ਚੰਗੇ ਕਰਮ ਕਮਾ ਸਕਦੇ ਹਾਂ, ਤਾਂ ਫਿਰ ਸਾਨੂੰ ਆਪਣੇ ਹੱਥੋਂ ਕੋਈ ਵੀ ਮੌਕਾ ਗਵਾਉਣਾ ਨਹੀਂ ਚਾਹੀਦਾ। ਜੇ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਸਾਨੂੰ ਵੀ ਮਦਦ ਕਰਨੀ ਚਾਹੀਦੀ ਆ। ਕਦੇ ਵੀ ਆਪਣੇ ਸੁੱਖ ਦੇ ਵੇਲੇ ਕਿਸੇ ਦਾ ਮਜ਼ਾਕ ਨਾ ਉਡਾਓ, ਕਿਸੇ ਮਜਬੂਰ ਬੰਦੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ। ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਹੀਂ ਕਰਨਾ ਚਾਹੀਦਾ। ਅਤੇ ਖਾਸ ਕਰਕੇ ਜਦੋਂ ਆਪਾਂ ਕਿਸੇ ਦੁਖੀ ਬੰਦੇ ਦਾ ਦਿਲ ਦੁਖਾਉਂਦੇ ਹਾਂ, ਕਿਸੇ ਮਜਬੂਰ ਦੀ ਮਜਬੂਰੀ ਦਾ ਫਾਇਦਾ ਚੁੱਕਦੇ ਹਾਂ, ਕਿਸੇ ਦਾ ਮਜ਼ਾਕ ਉਡਾਉਂਦੇ ਹਾਂ, ਕਿਸੇ ਨੂੰ ਮਿਹਣਾ ਮਾਰ ਕੇ ਉਹਦਾ ਦਿਲ ਦੁਖੀ ਕਰਦੇ ਹਾਂ ਨਾ, ਸਮਝੋ ਆਪਣੇ ਮਾੜੇ ਕਰਮ ਬਣਾ ਰਹੇ ਹਾਂ। ਤਾਂ ਇੱਦਾਂ ਦੇ ਮਾੜੇ ਕਰਮ ਕਦੇ ਨਹੀਂ ਬਣਾਉਣੇ। ਕਿਸੇ ਦੁਖੀ ਬੰਦੇ ਦੇ ਮਨ ਦੇ ਵਿੱਚੋਂ ਨਿਕਲੀ ਹੋਈ ਬਦਦੁਆ ਸਾਨੂੰ ਬਰਬਾਦ ਕਰ ਸਕਦੀ ਆ ਅਤੇ ਕਿਸੇ ਦੇ ਦਿਲ ਅੰਦਰੋਂ ਸਾਡੇ ਲਈ ਨਿਕਲੀ ਹੋਈ ਦੁਆ, ਅਸੀਸ ਸਾਨੂੰ ਬਾਦਸ਼ਾਹ ਬਣਾ ਸਕਦੀ ਹੈ, ਜਿਵੇਂ ਕਿ ਇਸ ਕਹਾਣੀ ਦੇ ਵਿੱਚ ਆਪਾਂ ਸਮਝਿਆ। ਸੋ ਜੇਕਰ ਪ੍ਰਮਾਤਮਾ ਨੇ ਇੰਨੇ ਕੁ ਲਾਇਕ ਬਣਾਇਆ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਕਿਸੇ ਦਾ ਭਲਾ ਕਰ ਸਕਦੇ ਹਾਂ, ਤਾਂ ਸੁਚੇਤ ਰਹਿੰਦਿਆਂ ਹੋਇਆਂ ਆਪਣੇ ਹੱਥੀਂ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਖਾਸ ਕਰਕੇ ਭੋਜਨ ਪ੍ਰਸ਼ਾਦੇ ਦੇ ਨਾਲ, ਪਾਣੀ ਦੇ ਨਾਲ ਕਿਸੇ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਭੁੱਖੇ ਨੂੰ ਰੋਟੀ ਖਵਾਉਣੀ, ਪਿਆਸੇ ਨੂੰ ਪਾਣੀ ਪਿਲਾਉਣਾ ਬੜਾ ਹੀ ਪੁੰਨ ਦਾ ਕੰਮ ਆ। ਪਰ ਅੱਜ ਦੇ ਸਮੇਂ ਦੇ ਵਿੱਚ ਨਾ ਡਰ ਵੀ ਲੱਗਦਾ ਹੈ, ਕਿਉਂਕਿ ਅੱਜ ਦਾ ਸਮਾਂ ਹੀ ਐਸਾ ਹੈ ਕਿ ਆਪਾਂ ਕਿਸੇ ਦੇ ਉੱਤੇ ਵੀ ਵਿਸ਼ਵਾਸ ਨਹੀਂ ਕਰ ਸਕਦੇ। ਕਈ ਵਾਰ ਸਾਧੂ ਦੇ ਭੇਸ਼ ਦੇ ਵਿੱਚ ਕੋਈ ਚੋਰ ਵੀ ਆ ਸਕਦਾ ਹੈ, ਕਿਉਂਕਿ ਆਪਾਂ ਆਪਣੇ ਆਸ-ਪਾਸ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਦੇਖਦੇ ਰਹਿੰਦੇ ਹਾਂ ਨਾ। ਸ਼ਾਇਦ ਇਸੇ ਕਰਕੇ ਹੀ ਕਈ ਵਾਰ ਅਸੀਂ ਮਦਦ ਕਰਨਾ ਚਾਹੁੰਦੇ ਹੁੰਦੇ ਹਾਂ ਪਰ ਨਹੀਂ ਕਰ ਪਾਉਂਦੇ ਵੀ ਕਿਤੇ ਸਾਡੇ ਨਾਲ ਕੋਈ ਧੋਖਾ ਨਾ ਹੋ ਜਾਵੇ, ਸਾਡਾ ਕੋਈ ਨੁਕਸਾਨ ਨਾ ਪਹੁੰਚਾ ਜਾਵੇ। ਤਾਂ ਸੁਚੇਤ ਰਹਿੰਦਿਆਂ ਹੋਇਆਂ ਆਪਣੇ ਆਪ ਦਾ ਧਿਆਨ ਰੱਖ ਕੇ ਜਿੰਨੀ ਕੁ ਮਦਦ ਆਪਾਂ ਕਰ ਸਕਦੇ ਹਾਂ ਕਰਨੀ ਚਾਹੀਦੀ ਆ। ਜੇ ਸਾਨੂੰ ਲੱਗਦਾ ਹੈ ਕਿ ਕੋਈ ਸੱਚਮੁੱਚ ਲੋੜਵੰਦ ਆ, ਜਿੱਥੇ ਸਾਨੂੰ ਯਕੀਨ ਹੋਵੇ ਨਾ ਕਿ ਇਹ ਬੰਦਾ ਸੱਚਮੁੱਚ ਸੱਚਾ ਏ, ਲੋੜਵੰਦ ਆ, ਇਹਨੂੰ ਕਿਸੇ ਚੀਜ਼ ਦੀ ਲੋੜ ਆ, ਖਾਸ ਕਰਕੇ ਭੋਜਨ ਪ੍ਰਸ਼ਾਦੇ ਦੀ ਲੋੜ ਆ, ਕੱਪੜੇ ਦੀ ਲੋੜ ਆ, ਦਵਾਈ ਦੀ ਲੋੜ ਆ, ਇਹ ਸੱਚਮੁੱਚ ਲੋੜਵੰਦ ਆ, ਤਾਂ ਉਸ ਲੋੜਵੰਦ ਦੀ ਲੋੜ ਨੂੰ ਪੂਰਾ ਕਰਕੇ, ਉਹਦੀ ਮਦਦ ਕਰਕੇ, ਉਹਦੀ ਸੇਵਾ ਕਰਕੇ ਸਾਡੇ ਵੀ ਪੁੰਨ ਬਣ ਸਕਦੇ ਨੇ। ਸੋ ਜੇਕਰ ਇਹ ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਆ ਵੀ ਆਪਾਂ ਚੰਗੇ ਕਰਮ ਕਮਾ ਸਕੀਏ। ਜੋ ਵੀ ਇਹ ਕਾਲਪਨਿਕ ਕਹਾਣੀਆਂ ਨੇ, ਸਾਡੇ ਬਜ਼ੁਰਗ ਸਾਨੂੰ ਸੁਣਾਉਂਦੇ ਰਹੇ ਆ ਜਾਂ ਹੁਣ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਜਾਂ ਸੋਸ਼ਲ ਮੀਡੀਆ ਦੇ ਉੱਤੇ ਸੁਣਦੇ ਹਾਂ, ਇਹ ਕਹਾਣੀਆਂ ਸਾਡੇ ਜੀਵਨ ਨੂੰ ਸੇਧ ਦੇਣ ਵਾਸਤੇ ਆ, ਸਾਨੂੰ ਸਮਝਾਉਣ ਦੇ ਲਈ। ਤਾਂ ਕਹਾਣੀਆਂ ਦੇ ਪਾਤਰਾਂ ਵੱਲ ਨਹੀਂ ਜਾਣਾ, ਘਟਨਾਵਾਂ ਵੱਲ ਨਹੀਂ ਜਾਣਾ, ਹਰ ਇੱਕ ਗੱਲ ਤੋਂ ਚੰਗੀ ਸਿੱਖਿਆ ਲੈਣੀ ਚਾਹੀਦੀ।